ਮੈਂ ਪ੍ਰਧਾਨ ਨਗਰ ਪੰਚਾਇਤ ਵੀਨਾ ਰਾਣੀ ਦਿਵਾਲੀ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੀ ਹਾਂ। ਤੇ ਦੀਵਾਲੀ, ਮੈਂ ਚਾਹੁੰਦੀ ਹਾਂ ਵੀ ਦੀਵਾਲੀ ਇਸ ਟਾਈਮ ਸਾਰਿਆਂ ਦੀ ਖੁਸ਼ੀਆਂ ਭਰੀ ਦੀਵਾਲੀ ਹੋਵੇ। ਆਓ ਆਪਾਂ ਪ੍ਰਣ ਕਰੀਏ ਕਿ ਦੀਵਾਲੀ ਦੇ ਮੌਕੇ ਤੇ ਆਪਾਂ ਸਾਰੇ ਨਸ਼ਿਆਂ ਨੂੰ ਤਿਆਗੀਏ ਤੇ ਗ੍ਰੀਨ ਦੀਵਾਲੀ, ਪਟਾਕੇ ਨਾ ਚਲਾ ਕੇ ਗ੍ਰੀਨ ਦੀਵਾਲੀ ਬਣਾਈਏ ਅਤੇ ਬਹੁਤ ਸਾਰੇ ਰੁੱਖ ਲਗਾਈਏ। ਇੱਕ ਵਾਰ ਫਿਰ ਤੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਪ੍ਰਧਾਨ ਨਗਰ ਪੰਚਾਇਤ ਵੀਨਾ ਰਾਣੀ ਦਿਵਾਲੀ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੀ ਹਾਂ। ਤੇ ਦੀਵਾਲੀ, ਮੈਂ ਚਾਹੁੰਦੀ ਹਾਂ ਵੀ ਦੀਵਾਲੀ ਇਸ ਟਾਈਮ ਸਾਰਿਆਂ ਦੀ ਖੁਸ਼ੀਆਂ ਭਰੀ ਦੀਵਾਲੀ ਹੋਵੇ। ਆਓ ਆਪਾਂ ਪ੍ਰਣ ਕਰੀਏ ਕਿ ਦੀਵਾਲੀ ਦੇ ਮੌਕੇ ਤੇ ਆਪਾਂ ਸਾਰੇ ਨਸ਼ਿਆਂ ਨੂੰ ਤਿਆਗੀਏ ਤੇ ਗ੍ਰੀਨ ਦੀਵਾਲੀ, ਪਟਾਕੇ ਨਾ ਚਲਾ ਕੇ ਗ੍ਰੀਨ ਦੀਵਾਲੀ ਬਣਾਈਏ ਅਤੇ ਬਹੁਤ ਸਾਰੇ ਰੁੱਖ ਲਗਾਈਏ। ਇੱਕ ਵਾਰ ਫਿਰ ਤੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।